ਹਾਂ ਕਿਰਨ ਬੇਬੇ, ਕਿਵੇਂ ਆ? ਠੀਕ ਆ? ਖੁਸ਼ ਆ? ਠੀਕ ਆ? ਰੋਟੀ ਖਾ ਲਈ? ਰੋਟੀ ਖਾਧੀ? ਖਾ ਲਈ। ਸਾਨੂੰ ਮਾਂ ਚਾਹੀਦੀ ਆ, ਮਾਂ। ਠੀਕ ਆ? ਦੁੱਧ ਪੀਤਾ? ਦੁੱਧ ਦੁੱਧ ਪੀ ਲਿਆ? ਸਿਓ ਖਾਣਾ? ਸਿਓ ਖਾਣਾ? ਕੁਛ ਕੀ ਖਾਣਾ? ਸਿਓ ਖਾਣਾ?
ਹਾਂ, ਦੁੱਧ ਪੀ।
ਦੁੱਧ ਪੀ ਲਿਆ? ਪੀ ਲਿਆ ਦੁੱਧ। ਅੱਛਾ, ਪੀ ਲਿਆ। ਚੰਗਾ ਮਾਂ, ਜਿਉਂਦੀ ਵਸਦੀ ਰਹਿ ਤੂੰ। ਮੈਨੂੰ ਆਸ਼ੀਰਵਾਦ ਦੇ। ਰੱਬ ਕਿੱਦਾਂ ਦਾ ਹੋਊ, ਜੇ ਕਿਸੇ ਨੇ ਦੇਖਿਆ ਤਾਂ ਦੱਸੇ ਜ਼ਰੂਰ, ਪਰ ਸਾਨੂੰ ਤਾਂ ਲੱਗਦਾ ਮਾਂ ਵਰਗਾ ਹੀ ਹੋਊ। ਕਿਵੇਂ ਆ ਕਿਰਨ? ਸਤਿ ਸ੍ਰੀ ਅਕਾਲ। ਉੱਠ ਕੇ ਤਾਂ ਬੈਠ ਜਾ ਨੀ ਕਿਰਨ, ਭੋਰਾ ਉੱਠ ਕੇ ਬੈਠ ਕੇ ਗੱਲ ਤਾਂ ਕਰ ਲੈ ਆਪਦੇ ਪੁੱਤ ਨਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮਾਤਾ ਜੀ ਸਾਡੀ ਕਿਰਨ ਭਗਤ, ਕਿਰਨ ਭਗਤ ਮਾਤਾ ਜੀ ਨੂੰ ਅਸੀਂ ਜਲੰਧਰ ਜ਼ਿਲ੍ਹੇ ਤੋਂ, ਕਰਤਾਰਪੁਰ ਤੋਂ, ਸੇਠਾਂ ਦੇ ਮਹੱਲੇ ਤੋਂ ਲੈ ਕੇ ਆਏ। ਬਾਰਾਂ ਸਾਲ ਹੋ ਗਏ ਸੀ। ਉੱਥੇ ਇੱਕ ਭੈਣ ਸੀ ਜਿਹੜੀ ਨਾ ਉਸ ਮਹੱਲੇ 'ਚ ਵਿਆਹ ਕੇ ਆਈ ਸੀ ਅੱਜ ਤੋਂ ਬਾਰਾਂ ਸਾਲ ਪਹਿਲਾਂ। ਉਹ ਕਹਿੰਦੀ, ਵੀਰੇ ਜਦੋਂ ਮੈਂ ਦੇਖਿਆ ਵਿਆਹ ਤੋਂ ਥੋੜ੍ਹੇ ਦਿਨਾਂ ਬਾਅਦ ਸਾਡੇ ਘਰ ਦੇ ਬਾਹਰ ਬਸ ਇੱਕ ਛੋਟੀ ਜਿਹੀ ਦਰੀ ਵਿਛਾ ਕੇ ਉੱਥੇ ਸੌਂਦੀ ਸੀ ਇਹ। ਤਾਂ ਮੇਰੇ ਮਨ ਦੇ ਵਿੱਚ ਭਾਵਨਾ ਹੋਈ ਵੀ ਇਹ ਮਾਤਾ ਇਦਾਂ ਕਾਹਤੋਂ ਆ। ਪਤਾ ਕੀਤਾ, ਪਤਾ ਲੱਗਿਆ ਵੀ ਇਹਦੇ ਦੋ ਪੁੱਤ ਸੀ, ਇੱਕ ਦੀ ਮੌਤ ਹੋ ਗਈ, ਇੱਕ ਛੱਡ ਕੇ ਚਲਾ ਗਿਆ, ਲੱਭਿਆ ਹੀ ਨਹੀਂ। ਘਰ ਵਾਲਾ ਬਹੁਤ ਨਹਾਇਤ ਹੀ ਸ਼ਰੀਫ ਤੇ ਬਹੁਤ ਵਧੀਆ ਬੰਦਾ ਸੀ, ਸਰਕਾਰੀ ਸਕੂਲ ਦੇ ਵਿੱਚ ਡੀਏਵੀ ਚ ਪੀਅਨ ਲੱਗਿਆ ਸੀ, ਉਹਨਾਂ ਦੀ ਵੀ ਮੌਤ ਹੋ ਗਈ। ਪਹਿਲਾਂ ਇਹ ਕਿਸੇ ਦੇ ਘਰ 'ਚ ਕਿਰਾਏ ਤੇ ਰਹਿੰਦੇ ਸੀ ਬਹੁਤ ਸਮੇਂ ਤੋਂ, ਮੁੜ ਕੇ ਉਹ ਘਰ ਵੀ ਢਹਿ ਢੇਰੀ ਹੋ ਗਿਆ ਤਾਂ ਇਹ ਸੜਕ ਤੇ ਆ ਕੇ ਬੈਠ ਗਈ। ਬੇਟੀ ਇੱਕ ਇਹਦੀ, ਉਹ ਵਿਆਹੀ ਹੋਈ ਆ ਤੇ ਉਹ ਆਉਂਦੀ ਹੈ ਕਦੇ, ਪਰ ਇਹਦੀ ਮਦਦ ਕੋਈ ਨਹੀਂ ਕਰਦਾ। ਤਾਂ ਭੈਣ ਕਹਿੰਦੀ ਫਿਰ ਮੈਂ ਮਹੱਲੇ ਦੇ ਵਿੱਚ ਕੰਟਰੀ ਕੀਤੀ, ਸਾਰਿਆਂ ਨਾਲ ਗੱਲ ਕੀਤੀ, ਇਹਨੂੰ ਇੱਕ ਅਸੀਂ ਇੱਕ ਖੋਖਾ ਲੱਕੜ ਦਾ ਬਣਾਤਾ ਤਾਂ ਜੋ ਉਹਦੇ 'ਚ ਠੰਡ ਤੇ ਗਰਮੀ 'ਚ ਇਹ ਰਹਿ ਸਕੇ। ਤਾਂ ਉਸ ਖੋਖੇ ਦੇ ਵਿੱਚ ਪਿਛਲੇ ਬਾਰਾਂ ਸਾਲਾਂ ਤੋਂ ਇਹ ਮਾਂ ਰਹਿ ਰਹੀ ਸੀ। ਕਿਰਨ ਭਗਤ ਦਾ ਨਾਂ, ਇਹਨਾਂ ਦੇ ਪਤੀ ਦਾ ਨਾਂ ਚਮਨ ਲਾਲ ਭਗਤ ਸੀਗਾ। ਇਹਨਾਂ ਦੇ ਦੋ ਬੇਟੇ ਸੀ, ਦੋਨੇ ਹੀ ਮਤਲਬ ਨਸ਼ਾ ਪੱਤਾ ਕਰਨ ਲੱਗ ਗਏ ਸੀ ਜ਼ਿਆਦਾ, ਯਾਨੀ ਕਿ ਇੱਕ ਦੋ ਵਾਰ ਤਾਂ ਇਦਾਂ ਦੇ ਚਾਂਸ ਬਣੇ, ਮਹੱਲੇ ਵਾਲੇ ਕਹਿੰਦੇ ਵੀ ਇੰਨਾ ਨਸ਼ਾ ਕਰਦਾ ਸੀ ਬੇਟਾ ਇਹਨਾਂ ਦਾ, ਇਹਦੇ ਨਾਲ ਗਲਤ ਕੰਮ ਤੱਕ ਕਰ, ਤੇ ਮਹੱਲੇ ਵਾਲਿਆਂ ਨੇ ਕੁੱਟ ਕੇ ਉਹਨੂੰ ਭਜਾਇਆ ਉੱਥੋਂ। ਤੇ ਫਿਰ ਇਹ ਮਾਂ ਸੜਕਾਂ ਤੇ ਬਾਰਾਂ ਤੇਰਾਂ ਸਾਲ ਇਦਾਂ ਹੀ ਜੀਵਨ ਬਤੀਤ ਕਰਦੀ ਰਹੀ। ਹੁਣ ਬੁਢਾਪਾ ਵੀ ਆ ਗਿਆ, ਸਰੀਰਕ ਤੌਰ ਤੇ ਕਮਜ਼ੋਰ ਵੀ ਹੋ ਗਏ, ਠੰਡ ਦੇ ਵਿੱਚ ਸੜਕ ਤੇ ਰਹਿਣਾ, ਗਰਮੀ ਦੇ ਵਿੱਚ ਸੜਕ ਤੇ ਸੌਣਾ, ਉੱਥੇ ਕੋਈ ਫੈਸਿਲਿਟੀ ਨਹੀਂ, ਕੂਲਰ ਨਹੀਂ, ਕੋਈ ਪੱਖਾ ਨਹੀਂ ਤੇ ਕੋਈ ਹੀਟਰ ਨਹੀਂ, ਕੋਈ ਨਿੱਘ ਨਹੀਂ, ਇੱਕ ਮੰਜਾ ਤੇ ਲੱਕੜਾਂ ਦਾ ਕੁਝ ਢੇਰ ਚੱਕੀ ਚੱਕ ਇਕੱਠਾ ਕੀਤਾ ਹੋਇਆ ਆਲੇ ਦੁਆਲਿਓਂ। ਮਹੱਲੇ ਦੇ ਲੋਕ ਰੋਟੀ ਦੇ ਦਿੰਦੇ ਸੀ, ਫਲ ਫਰੂਟ ਦੇ ਦਿੰਦੇ ਸੀ, ਹਰ ਉਹ ਸ਼ੈ ਜਿਹੜੀ ਉਹ ਆਪਦੇ ਘਰੇ ਆਪਣੇ ਬੱਚਿਆਂ ਨੂੰ ਜਾਂ ਆਪ ਖਾਂਦੇ ਸੀ, ਇਹਨੂੰ ਵੀ ਦਿੰਦੇ ਸੀ। ਉਹਨਾਂ ਦਾ ਬਹੁਤ ਧੰਨਵਾਦ ਆ। ਪਰ ਅੱਜ ਉਹੀ ਮਾਂ ਮੇਰੀ, ਤੁਸੀਂ ਦੇਖੋ, ਸ਼ਾਲ ਲਿਆ, ਸਿਰ ਤੇ ਸਕਾਫ ਆ, ਕੋਟੀ ਪਾਈ ਹੋਈ ਆ ਮੇਰੀ ਮਾਂ ਦੇ। ਵਧੀਆ ਤਿੰਨ ਦਿਨ ਹੋ ਗਿਆ ਇਸ਼ਨਾਨ ਕਰਦੇ ਨੇ, ਵਧੀਆ ਸਾਡੇ ਸੁਪਨਿਆਂ ਦੇ ਘਰ ਵਿੱਚ ਰਹਿੰਦੇ ਨੇ। ਹਜੇ ਥੋੜਾ ਚੁੱਪ ਨੇ, ਹਜੇ ਜ਼ਿਆਦਾ ਗੱਲ ਨਹੀਂ ਕਰਦੇ, ਹੌਲੀ ਹੌਲੀ ਗੱਲਾਂ ਵੀ ਕਰਨ ਲੱਗਣਗੇ। ਤੁਹਾਡੀਆਂ ਦੁਆਵਾਂ, ਤੁਹਾਡੀਆਂ ਅਰਦਾਸਾਂ, ਤੁਹਾਡੀਆਂ ਅਸੀਸਾਂ ਦੇ ਨਾਲ ਇਹ ਮਾਂ ਸਾਡੀ ਸੇਵਾ ਵੀ ਕਰਨ ਲੱਗੂਗੀ। ਤੁਹਾਡੀਆਂ ਅਸੀਸਾਂ ਤੇ ਦੁਆਵਾਂ ਦੇ ਨਾਲ ਇਹ ਕਿਰਨ ਭਗਤ ਮਾਂ ਇਸ ਸੁਪਨਿਆਂ ਦੇ ਘਰ 'ਚ ਇੱਕ ਸੁਪਨਿਆਂ ਵਰਗਾ ਜੀਵਨ ਬਤੀਤ ਕਰੂ। ਜ਼ਰੂਰ ਅਰਦਾਸ ਕਰਿਓ, ਵੀਡੀਓ ਸ਼ੇਅਰ ਕਰਿਓ, ਸ਼ਾਇਦ ਕੋਈ ਆਪਣਾ ਆ ਜਾਵੇ। ਬੇਟੀ ਨਾਲ ਗੱਲ ਹੋਈ ਸੀ, ਦੋ ਦਿਨ ਹੋ ਗਏ, ਅੱਜ ਆਉਣੀ ਅੱਜ ਆਉਣੀ ਕਹੀ ਜਾਂਦੇ ਆ, ਪਰ ਹਜੇ ਤੱਕ ਉਹ ਆਈ ਨਹੀਂ। ਪਰਮਾਤਮਾ ਕਿਰਪਾ ਕਰਨ, ਸਾਡੀ ਮਾਂ ਚੜ੍ਹਦੀ ਕਲਾ, ਤੰਦਰੁਸਤੀ ਭਰਿਆ ਜੀਵਨ ਬਤੀਤ।